ਹਾਂ, ਸਤਿ ਸ੍ਰੀ ਅਕਾਲ ਮਿੱਤਰੋ, ਉਮੀਦ ਕਰਦੇ ਆ ਵੀ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਪੂਰੇ ਘੈਂਟ ਆ। ਤੇ ਗੱਡੀ ਦੀ ਸੈਲਫ ਮਾਰੀ ਨੂੰ 10-15 ਮਿੰਟ ਹੋ ਗਏ ਆ ਤੇ ਟੈਂਪਰੇਚਰ ਓਕੇ ਰਿਪੋਰਟ ਹੋ ਗਿਆ। ਧੁੱਪਾਂ ਅੱਜ ਕੱਲ੍ਹ ਟਾਈਮ ਦੇ ਨਾਲ ਲੱਗਣ ਲੱਗ ਪਈਆਂ, ਬਹੁਤ ਵਧੀਆ ਮੈਨੂੰ ਦਿਨ ਇਹ ਲੱਗਦੇ ਰਹਿੰਦੇ ਆ। ਇਦਾਂ ਦਾ ਹੀ ਹੋਵੇ ਮੌਸਮ, ਨਾ ਜ਼ਿਆਦਾ ਮੀਂਹ ਤੇ ਨਾ ਜ਼ਿਆਦਾ ਠੰਡ ਤੇ ਨਾ ਜ਼ਿਆਦਾ ਗਰਮੀ। ਆਹ ਮੌਸਮ ਜਿਹੜਾ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਆ। ਤੇ ਐਨ ਮੌਸਮ ਸਾਫ਼ ਆ, ਬਹੁਤ ਵਧੀਆ ਘੈਂਟ ਸਾਰਾ ਕੁਝ ਹੋਇਆ ਪਿਆ। ਤੇ ਆਹ ਜਿਹੜੇ ਆਪਾਂ ਉਦੋਂ ਸਭਾ ਦੇ ਦਿਨ ਚੱਲਦੇ ਸੀ ਦਸੰਬਰ 15 ਤੋਂ ਬਾਅਦ, ਤੇ ਉਦੋਂ ਆਹ ਲਾਏ ਸੀਗੇ ਪਿਆਜ਼, ਗੰਢੇ ਜਿਨ੍ਹਾਂ ਨੂੰ ਕਹਿੰਦੇ ਆ, ਪਨੀਰੀ ਪੱਟ ਪੱਟ ਕੇ ਲਾਈ ਸੀ ਤੇ ਆਪਾਂ ਕੀਤੀ ਸੀ, ਮੈਂ ਮਗਰ ਪਾਣੀ ਪੰਪ ਦੇ ਵਿੱਚ ਪਾ ਕੇ ਸਪਰੇਅ ਕਰਦਾ ਸੀ। ਤੇ ਤਕਰੀਬਨ ਬਹੁਤ ਵਧੀਆ ਰਿਜ਼ਲਟ ਹੈ ਇਹਨਾਂ ਦਾ, ਬਹੁਤ ਵਧੀਆ ਤੁਰ ਪਏ ਆ। ਤੇ ਆਲੇ ਦੁਆਲੇ ਦਾ ਮੌਸਮ ਦੇਖੋ ਤੁਸੀਂ, ਇੱਥੇ ਧੁੱਪੇ ਬਹਿਣ ਦਾ ਨਜ਼ਾਰਾ ਵੱਖਰਾ। ਸਾਰੀ ਦਿਹਾੜੀ ਇੱਥੇ ਧੁੱਪ ਰਹਿਣੀ ਆ ਘੱਟੋ ਘੱਟ 4:30 ਵਜੇ ਤੱਕ। ਆਹ ਜਗ੍ਹਾ ਤੇ ਮੰਜੇ ਲਾ ਲੈਣੇ ਆ ਬਾਪੂ ਹੁਣੀ, ਇੱਕ ਆਹ ਪਿਆ ਆ, ਇੱਕ ਉੱਧਰ ਆ ਮੰਜਾ। ਤੇ ਐਨ ਗੱਲਬਾਤ ਓਕੇ ਰਿਪੋਰਟ ਸਿਰਾ ਹੋ ਜਾਣੀ ਆ। ਇਹਨੂੰ ਕਹਿੰਦੇ ਆਹ ਹੈਗਾ ਲਸਣ, ਗੱਲਬਾਤ ਹੈ ਲਸਣ ਦੀ, ਦੇਖੋ ਮੋਟਾ। ਤੇ ਇੱਧਰ ਵੀ ਬਥੇਰੀਆਂ ਵੈਰਾਈਟੀਆਂ, ਹੁਣ ਮੈਂ ਤਾਂ ਨਹੀਂ ਜਾਂਦਾ, ਮੇਰੇ ਬੂਟ ਲਿਬੜ ਜਾਣੇ ਆ। ਤਰੇਲ ਜਿਹੀ ਨਾਲ ਵੀ ਗਾਰਾ ਜਿਹਾ ਲੱਗ ਜਾਂਦਾ। ਬਾਕੀ ਹੁਣ ਆਪਾਂ ਐਨ ਕਰਾਂਗੇ ਓਕੇ ਰਿਪੋਰਟ ਖੂਹ ਤੇ, ਮਿਹਨਤ ਕਰਕੇ ਬਣਾਵਾਂਗੇ ਸਾਰਾ ਕੁਝ। ਵਿਹੜਾ ਵੀ ਆਪਣਾ ਬਣਨ ਵਾਲਾ ਪਿਆ, ਇਹ 'ਚ ਫਰਸ਼ ਲੱਗਣੀ ਆ, ਆਲੇ ਦੁਆਲੇ ਬਗਲ ਕਰਾਂਗੇ। ਆਹ ਜਾਮਣ ਨੂੰ ਪੱਟ ਦੇਣਾ ਆਪਾਂ, ਜਾਮਣ ਪੱਟ ਕੇ ਤੇ ਇੱਧਰਲੇ ਪਾਸੇ ਬਣਾਵਾਂਗੇ ਇੱਕ ਕਿਚਨ ਤੇ ਗੈਸਟ ਰੂਮ, ਤੇ ਇੱਧਰਲੇ ਪਾਸੇ ਚੜ੍ਹਾਉਣੀ ਆ ਪੌੜੀ, ਤੇ ਉੱਪਰ ਫਿਰ ਜੰਗਲੇ ਜੁੰਗਲੇ ਬਣਾ ਕੇ ਤਾਂ ਇੱਕ ਰੂਮ ਉੱਤੇ ਬਣਾਵਾਂਗੇ। ਇੱਧਰ ਫਿਰ ਇੱਕ ਸ਼ੈੱਡ ਪਾਵਾਂਗੇ ਗੱਡੀਆਂ ਲਈ, ਤੇ ਨਾਲ ਇੱਥੇ ਕੁੱਪ ਵਾਲੀ ਥਾਂ ਤੇ ਪਸ਼ੂਆਂ ਦਾ ਬਣਾਵਾਂਗੇ ਸਾਈਡ ਨੂੰ ਕਰਕੇ। ਗੱਡੀਆਂ ਸਾਰੀਆਂ ਫਿਰ ਇਹਦੇ ਥੱਲੇ ਲੱਗ ਜਾਇਆ ਕਰਨਗੀਆਂ, ਆਹ ਵੀ ਤਾਂ ਉਹ ਵੀ, ਉਹ ਪਰਲੇ ਪਾਸੇ ਵੀ।
ਵਧੀਆ ਗੱਲਬਾਤ ਹੋ ਜੂਗੀ। ਕੱਪੜੇ ਸਵੇਰੇ ਸਵੇਰੇ ਸੁੱਕਣੇ ਪਾਤੇ ਆ, ਧੁੱਪ ਨਿਕਲ ਆਈ ਆ, ਬਹੁਤ ਵਧੀਆ ਸ਼ਾਨਦਾਰ। ਗੱਡੀ ਕੱਲ੍ਹ ਮੈਂ ਉੱਤੋਂ ਢੁੱਠ ਢੁੱਠ ਸਾਫ਼ ਕੀਤੀ, ਬਾਕੀ ਬੈਨੀ ਨੇ ਪਰਸੋਂ ਧੋਤੀ ਬਟਾਲੇ। ਕੱਲ੍ਹ ਗਿਆ ਸੀ ਗੁਰਦਾਸਪੁਰ। ਕੱਲ੍ਹ ਆਪਾਂ ਹਵਾ ਹਵਾ ਚੈੱਕ ਕਰਾਈ ਸੀ 1.5-2 ਮਹੀਨਿਆਂ ਬਾਅਦ, ਤੇ ਹਵਾ ਬਿਲਕੁਲ ਸਹੀ ਨਿਕਲੀ ਆ। ਆਹ ਸਟਿਪਣੀ 'ਚ ਘੱਟ ਸੀ। ਤੇ ਆਹ ਸਥਾਨ ਹੈਗਾ ਆਪਣੇ ਖੂਹ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਦਾ। ਇਹ ਸਾਰਾ ਆਪਣਾ ਹੀ ਥਾਂ ਆ। ਇਹ ਤੌੜ ਮੂਹਰੇ ਮੂਹਰੇ ਜਿੰਨਾ ਵੀ ਆ ਸਾਰਾ ਆਪਣਾ ਆ, ਉਹ ਪਰੇ ਤਾਈਂ ਵੀ ਆਪਣਾ ਹੀ ਆ। ਤੇ ਆ ਇੱਧਰ ਨੂੰ ਪਿੰਡ ਨੂੰ ਜਾਂਦਾ ਰੋਡ। ਤੇ ਅੱਗੇ ਜਾਂ ਨਹੀਂ ਗੱਡੀ ਹੁੰਦੀ ਸੀ ਤਾਂ ਉਹ ਉੱਥੇ ਆਪਣਾ ਪਿੰਡ ਦਾ ਅੱਡਾ ਆ ਤੇ ਉੱਥੇ ਤੁਰ ਕੇ ਚੱਲ ਜਾਣਾ ਧੁੱਪੇ, ਤਾਂ ਸਰੀਰ ਐਨ ਸੈੱਟ ਹੋ ਜਾਂਦਾ ਹੁੰਦਾ ਸੀ। ਗੱਡੀਆਂ ਦੀ ਮੌਜ ਵੀ ਆ ਤਾਂ ਸਰੀਰ ਸਰੂਰ ਫੇਰ ਜਦੋਂ ਤੁਰਨੋਂ ਫਿਰਨੋਂ ਹੀ ਬੰਦਾ ਬੰਦ ਹੋ ਗਿਆ ਤਾਂ ਫੇਰ ਉਹੋ ਜਿਹੀਆਂ ਗੱਲਾਂ ਬਾਤਾਂ ਨਹੀਂ ਰਹਿੰਦੀਆਂ ਸਰੀਰ ਦੀਆਂ। ਚਲੋ, ਹਰ ਪਾਸੇ ਪਰਮਾਤਮਾ ਤੁਹਾਨੂੰ ਖੁਸ਼ ਨਹੀਂ ਕਰ ਸਕਦਾ। ਗੱਡੀ ਲਾ ਦਿੱਤੀ ਆ ਪਾਰਕਿੰਗ ਦੇ ਵਿੱਚ, ਪਹੁੰਚ ਗਏ ਆਪਾਂ ਜਗਰਾਉਂ। ਜਗਰਾਉਂ ਲੁਧਿਆਣਾ ਰੋਡ ਤੇ ਆ ਕ੍ਰਿਸਟਲ ਗ੍ਰੈਂਡ। ਅੱਜ ਇੱਥੇ ਆਪਣੇ ਡੇਰੇ ਤੇ। ਇੱਧਰ ਬੈਣੀ ਵੀ ਵੀਡੀਓ ਬਣਾਈ ਜਾਂਦਾ ਗੱਡੀ ਦੀ। ਅੱਜ ਪਾਰਟੀ ਵੇਅਰ ਆ ਦੋਨਾਂ ਦੇ ਕੱਪੜੇ, ਸਹੀ ਕਿ ਨਹੀਂ? ਬਣ ਗਈ ਹੈ ਨਾ, ਬਹੁਤ ਘੈਂਟ ਬਣੀ ਆ। ਹਾਂ। ਹਾਂ, ਘੈਂਟ ਆ ਬਣੀ। ਚੱਲੀਏ ਵੀ ਆਪਾਂ?
ਹਾਂ।
ਚੱਲ ਵੀ ਜਾਤੀ ਗੇੜੀ ਗੂੜੀ ਕੱਢ ਕੇ ਆਈਏ। ਹੁਣ ਅਸੀਂ ਚੱਲੇ ਆ ਗੇੜੀ ਕੱਢਣ, ਮੈਂ ਤਾਂ ਬੈਣੀ।
ਚੱਲੇ ਸ਼ੋਅ ਤੇ।
ਅਸੀਂ ਜਾਣਾ ਸ਼ੋਅ ਤੇ। ਆ ਬੈਨੀ ਭਰਾ।
ਭਾਜੀ, ਹੋਰ ਠੀਕ ਠਾਕ? ਲਿਆ ਮੈਂ ਬਣਾਉਣਾ ਤੁਹਾਡਾ ਬਲੌਗ।
ਵਾਹ, ਬਣਾ ਲਾ ਥੋੜਾ ਜਿਹਾ।
ਅੱਜ ਆਏ ਆ ਆਪਾਂ ਜਗਰਾਉਂ। ਓਕੇ।
ਪਾਰਕਿੰਗ ਇੱਧਰ ਪਿੱਛੇ ਆ, ਇਹ ਨਹੀਂ ਕੀਤੀ ਹੈ ਨਾ ਗੱਡੀਆਂ ਦੀ।
ਹਾਂਜੀ, ਉਹ ਲਾਤੀ।
ਰੋਡ ਤੇ ਹੈ ਨਹੀਂ ਥਾਂ ਭੋਰਾ ਵੀ। ਉਹਦੇ ਮੇਨ ਹਾਈਵੇ ਆ, ਥਾਂ ਹੈ ਨਹੀਂ ਗਾ ਭੋਰਾ ਗੱਡੀਆਂ ਗੁੱਡੀਆਂ ਖੜੀਆਂ ਕਰਨ ਨੂੰ। ਤੇ ਇੱਥੇ ਹੀ ਆ ਬੈਕ ਸਾਈਡ ਤੇ ਹੀ ਪਾਰਕਿੰਗ, ਇੰਨੀ ਵੱਡੀ ਛੋਟੀ ਆ।
ਹਾਂ।
ਹਾਂ, ਦਿਨ ਵਧੀਆ ਲੱਗਾ ਨਾ, ਧੁੱਪ ਵੀ ਸੋਹਣੀ ਲੱਗੀ ਆ। ਇਦਾਂ ਦੇ ਦਿਨ ਲੱਗਣੇ ਚਾਹੀਦੇ ਹੁਣ।
ਲਓ ਦੇਖੋ, ਕਰੋ ਸਰ।
ਹਾਂ, ਸਹੀ ਆ। ਬੈਨੀ ਨੂੰ ਇਦਾਂ ਵੀ ਐਨਕਾਂ ਊਨਕਾਂ ਲਾ ਕੇ ਰੱਖਦਾ।
ਲਾ ਲਈ ਦੀ ਆ।
ਹਾਂ, ਉਹ ਨਿੱਕੀ ਜਿਹੀ ਕੁੜੀ ਦੇ ਸੂਟ ਦੇਖ, ਕਿੰਨਾ ਸੋਹਣਾ ਲੱਗਦਾ ਨਾ। ਹਾਂ। ਇੱਧਰ ਦੀ? ਚਲੋ ਐਂ ਵੀ ਚੱਲ, ਚਲੋ।
ਵਲੌਗ ਬਣਾ ਲਓ ਨਾਲੇ।
ਹਾਂ।
ਉਧਰ ਖਾਣ ਹਲਵਾਈ ਲੱਗੇ।
ਹਾਂ, ਇੱਧਰ ਬਾਹਰ ਸ਼ੈੱਡ ਪਾ ਕੇ ਥੱਲੇ ਬਾਹਰਲਾ ਪ੍ਰੋਗਰਾਮ। ਇੱਥੋਂ ਐਂਟਰੀ।
ਐਂਦੀ ਆ ਜਾਓ।
ਐਂਦੀ ਬਾਹਰ ਦੀ, ਵਿੱਚ ਦੀ ਹੈ ਨਾ।
ਆਹ ਵੀ ਦਿਖਾ ਦੇ ਅੰਦਰੋਂ। ਐ ਲੈ ਉਹ ਦੇਖੋ।
ਪੂਰਾ ਸਿਸਟਮ ਅੰਦਰ ਹੀ ਹੁੰਦਾ ਖਾਣ ਪੀਣ ਦਾ। ਮੁਸ਼ਕ ਆ ਕਿੱਦਾਂ ਆਉਂਦਾ ਅੰਦਰੋਂ। ਆਮਲੇਟ ਜਿਹਾ ਇਹਦਾ ਜਿੱਦਾਂ ਹੁੰਦਾ ਨਾ ਮੁਸ਼ਕ।
ਇਹ ਹੈਗੀ ਆ ਸਵੀਟ।
ਸਵੀਟ ਮਿੱਠਾ। ਮਿੱਠਾ। ਆਹ ਤੇ ਵੈਰੀ ਕਾਲਾ ਮਾਲ। ਇਹਨੂੰ ਕਾਲਾ ਮਾਲ ਕਹਿੰਦੇ ਆ। ਉਧਰਲੀ ਸਾਈਡ ਤੇ ਪਏ ਆ।
ਲੈਣਾ ਕੁਛ?
ਮਿੱਠੇ ਦੇ ਵਿੱਚ ਵੈਰਾਈਟੀ ਵਾਧੂ।
ਭਾਜੀ, ਆਹ ਲੈ ਲਈਏ?
ਆਹ ਲੈ ਲਾ, ਆਹ ਕੁੜੀਆਂ ਖਾਂਦੀਆਂ ਹੁੰਦੀਆਂ ਆਪਣੀਆਂ।
ਦੋ ਚੱਕ ਲੈ।
ਹਾਂ।
ਚੱਕ ਲੈ। ਆ ਜਾਓ।